ਮੈਂ ਕਿਹਾ ਨਾ, ਇਹਨਾਂ ਲੋਕਾਂ ਨੂੰ ਤੁਸੀਂ ਓਨਾ ਚਿਰ ਹੀ ਚੰਗੇ ਲੱਗਦੇ ਆ ਜਿੰਨਾ ਚਿਰ ਤੁਸੀਂ ਅਗਲਿਆਂ ਦੇ ਕੰਮ ਆਉਂਦੇ ਆ, ਤੇ ਕਿਸੇ ਇੱਕ ਦਿਨ ਕਿਸੇ ਕੰਮ ਤੋਂ ਇਹਨਾਂ ਨੂੰ ਜਵਾਬ ਦੇ ਕੇ ਦੇਖਿਓ, ਤੇ ਜੇ ਤੁਹਾਡੀਆਂ ਔਕਾਤਾਂ ਨਾ ਪਰਖਤੀਆਂ ਇਹਨਾਂ ਲੋਕਾਂ ਨੇ, ਤੇ ਮੇਰਾ ਨਾਂ ਵੀ ਜੱਸੀ ਸਿੱਧੂ ਨਹੀਂ, ਠੀਕ ਹੈ। ਇਹਨਾਂ ਦੇ ਤੁਸੀਂ ਨੜਿਨਵੇਂ ਕੰਮ ਕਰ ਦਿਓ, ਇਹਨਾਂ ਨੂੰ ਇੱਕ ਕੰਮ ਤੋਂ ਜਵਾਬ ਦੇ ਦਿਓ, ਤੇ ਇਹ ਨੜਿਨਵੇਂ ਕੰਮ ਕੀਤਿਆਂ ਦਾ ਅਹਿਸਾਨ ਭੁੱਲ ਜਾਣਗੇ। ਕਿਸੇ ਦਾ ਅਹਿਸਾਨ ਚੇਤੇ ਰੱਖਣ ਲਈ ਵੀ ਕਿਸੇ ਬੰਦੇ 'ਚ ਦਮ ਹੋਣਾ ਜ਼ਰੂਰੀ ਆ, ਨਹੀਂ ਤਾਂ ਇੱਥੇ ਅਹਿਸਾਨ ਚੇਤੇ ਰੱਖਣੇ ਬਹੁਤ ਔਖੇ ਆ। ਅਹਿਸਾਨ ਨਹੀਂ ਕੋਈ ਚੇਤੇ ਰੱਖਦਾ, ਅਗਲਾ ਮਿੰਟ ਵਿੱਚ ਦੀ ਭੁੱਲ ਜਾਂਦਾ। ਅੱਜ ਕੱਲ੍ਹ ਕੋਈ ਕਿਸੇ ਦਾ ਸਕਾ ਨਹੀਂ, ਇੱਥੇ ਕੰਮ ਨਾਲ ਹੀ ਸਲੀਤਾਂ ਹੈ। ਜੇ ਕੰਮ ਕਿਸੇ ਦੇ ਆਈ ਜਾਓ ਤਾਂ ਤੁਹਾਨੂੰ ਸਲੂਟ ਆ, ਤੇ ਜੇ ਕਿਸੇ ਨੂੰ ਤੁਸੀਂ ਜਵਾਬ ਦੇ ਦਿਓ ਤੇ ਅਗਲਾ ਕਹਿ ਦਿੰਦਾ ਉਹ ਬੰਦੇ ਵਰਗਾ ਤਾਂ ਗੰਦ ਬੰਦਾ ਹੀ ਹੈ ਨਹੀਂ, ਉਹ ਨਹੀਂ ਕਿਸੇ ਦੇ ਕੰਮ ਆਉਂਦਾ, ਉਹ ਤਾਂ ਮਤਲਬ ਦਾ ਯਾਰ ਆ। ਤੁਹਾਨੂੰ ਮਤਲਬ ਦਾ ਯਾਰ ਦੱਸਣਗੇ ਲੋਕ ਜਿੱਦੇ ਤੁਸੀਂ ਕਿਸੇ ਨੂੰ ਇੱਕ ਕੰਮ ਤੋਂ ਜਵਾਬ ਦੇਤਾ ਵੀ ਨਹੀਂ ਯਾਰ, ਅੱਜ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਤੇਰੇ ਲੋੜ ਪੈਣ ਤੇ ਤੇਰੇ ਨਾਲ ਨਹੀਂ ਖੜ੍ਹ ਸਕਦਾ। ਭਲਾ ਤੁਸੀਂ ਉਹਦੇ ਨਾਲ ਨੜਿਨਵੇਂ ਵਾਰੀ ਖੜ੍ਹ ਖੜ੍ਹ ਜਾਓ, ਤੇ ਜਿੱਦੇ ਤੁਸੀਂ ਇੱਕ ਵਾਰੀ ਜਵਾਬ ਦੇਤਾ ਨਾ, ਉਹਦੇ ਤੁਹਾਨੂੰ ਉਹ ਬੰਦਾ ਤੁਹਾਡੀਆਂ ਔਕਾਤਾਂ ਸੁਣਾਊਗਾ। ਠੀਕ ਆ, ਇਹ ਗੱਲ ਸੱਚ ਆ, ਝੂਠ ਨਹੀਂ ਗੀ।